Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀਓ, ਆਪ ਜੀਆਂ ਦੇ ਚਰਨਾਂ ਪਾਸ ਨਮਸਕਾਰ ਹੈ। waheguru ਜੀਓ, ਅੱਜ ਬਹੁਤ ਛੋਟੀ ਜਿਹੀ ਬੇਨਤੀ ਲੈ ਕੇ ਆਪ ਜੀ ਦੇ ਚਰਨਾਂ 'ਚ ਹਾਜ਼ਰ ਹੋਏ ਹਾਂ। ਆਪ ਜੀ ਕਿਰਪਾ ਕਰਕੇ ਪ੍ਰਵਾਨ ਕਰਿਓ। ਸੰਗਤ ਜੀਓ, ਘਰ ਵਿੱਚ ਜਦੋਂ ਵੀ ਆਪਾਂ ਪ੍ਰਸ਼ਾਦ ਛਕਦੇ ਹਾਂ, ਭਾਵ ਜਦੋਂ ਵੀ ਆਪਾਂ ਕੋਈ ਰੋਟੀ ਪਾਣੀ, ਚਾਹ, ਕੌਫੀ ਕੁਛ ਵੀ ਖਾਂਦੇ ਹਾਂ, ਉਹ ਉਦੋਂ ਸਿਰਫ ਤੇ ਸਿਰਫ ਇੱਕ ਭੁੱਖ ਤ੍ਰਿਪਤ ਕਰਨ ਵਾਲਾ ਹੀ ਪਦਾਰਥ ਹੁੰਦਾ ਹੈ। ਪਰ ਸੰਗਤ ਜੀ, ਜੇ ਅਸੀਂ ਆਪ ਕੁਛ ਵੀ ਖਾਣ ਤੋਂ ਪਹਿਲਾਂ, ਭਾਵ ਜੇ ਆਪਾਂ ਪਾਣੀ ਵੀ ਪੀਣ ਤੋਂ ਪਹਿਲਾਂ ਸਿਰਫ ਇੱਕ ਸ਼ਬਦ ਜਿਹੜਾ ਹੈ ਸੁਖਮਨੀ ਸਾਹਿਬ ਜੀ ਦਾ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਹਮੇਵ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਸੰਗਤ ਜੀਓ, ਇਹਨੂੰ ਪੜ੍ਹ ਕੇ ਜੇ ਆਪਾਂ ਕੁਛ ਵੀ ਖਾਵਾਂਗੇ ਪੀਵਾਂਗੇ, ਉਹ ਸਾਡੇ ਸਰੀਰ ਨੂੰ ਅੰਮ੍ਰਿਤ ਦੇ ਤਾਈਂ ਲੱਗੇਗਾ। ਜਿਵੇਂ ਅੰਮ੍ਰਿਤ ਹੁੰਦਾ ਹੈ, ਉਸ ਖਾਧੇ ਗਏ ਭੋਜਨ ਦਾ ਉਵੇਂ ਹੀ ਫਲ ਸਾਨੂੰ ਮਿਲੇਗਾ। ਕਿਉਂਕਿ ਜਿਵੇਂ ਆਂਹਦੇ ਨੇ ਕਿ ਜੈਸਾ ਅੰਨ ਵੈਸਾ ਮਨ। ਤੇ ਜਦੋਂ ਆਪਾਂ ਅੰਨ ਖਾਵਾਂਗੇ ਸੰਗਤ ਜੀਓ, ਹੱਕ ਹਲਾਲ ਦੀ ਕਮਾਈ ਕਰਕੇ, ਦਸਾਂ ਨਹੁੰਆਂ ਦੀ ਕਿਰਤ ਕਰਕੇ, ਅੱਧੇ ਮਾਤਰਾ ਦੇ ਵਿੱਚ, ਤੇ ਉਹ ਪਹਿਲਾਂ ਹੀ ਅੰਮ੍ਰਿਤ ਹੁੰਦਾ ਹੈ। ਤੇ ਸੰਗਤ ਜੀ, ਜਦੋਂ ਵੀ ਆਪਾਂ ਕੁਛ ਖਾਵਾਂਗੇ ਤੇ ਇਹ ਸ਼ਲੋਕ ਪੜ੍ਹਾਂਗੇ, ਤੇ ਉਹਦੇ ਵਿੱਚ ਜਿਹੜੇ ਪ੍ਰਸ਼ਾਦ ਹੈ, ਜਿਹੜੀ ਰੋਟੀ ਹੈ, ਉਹ ਅੰਮ੍ਰਿਤ ਬਣ ਜਾਵੇਗੀ ਤੇ ਉਹਨੂੰ ਖਾਣ ਦੇ ਨਾਲ ਸਾਡੇ ਜਿਹੜੇ ਪੰਜੇ ਵਿਕਾਰ ਨੇ ਉਹ ਸ਼ਾਂਤ ਹੋ ਜਾਣਗੇ। ਸੰਗਤ ਜੀਓ, ਆਪ ਜੀ ਕਿਰਪਾ ਕਰਕੇ ਇੰਨੀ ਬੇਨਤੀ ਪ੍ਰਵਾਨ ਕਰਿਆ ਜੇ ਕਿ ਜਦੋਂ ਵੀ ਆਪਾਂ ਕੁਛ ਖਾਈਏ, ਆਪਣੇ ਜੀਵਨ 'ਚ ਇਹ ਨੇਮ ਬਣਾਈਏ ਕਿ ਜਦੋਂ ਵੀ ਕੁਛ ਖਾਣਾ ਪੀਣਾ ਹੈ, ਭਾਵੇਂ ਪਾਣੀ ਹੀ ਪੀਣਾ ਹੈ, ਇਹ ਸ਼ਲੋਕ ਪੜ੍ਹ ਕੇ ਤੇ ਪੀਏ ਖਾਈਏ। ਸੋ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।